ਨਮਸਕਾਰ, ਤੁਸੀਂ ਦੇਖ ਰਹੇ ਹੋ ਪਾਵਰਫੁਲ ਨਿਊਜ਼ ਚੈਨਲ। ਕਾਂਗਰਸ ਪਾਰਟੀ ਨੇ ADGP ਪੂਰਨ ਕੁਮਾਰ ਦੇ ਇਨਸਾਫ ਲਈ ਕੱਢਿਆ ਕੈਂਡਲ ਮਾਰਚ। ਸਾਬਕਾ ਮੰਤਰੀ ਉਪਿੰਦਰ ਸ਼ਰਮਾ, ਜ਼ਿਲ੍ਹਾ ਪ੍ਰਧਾਨ ਨਵਦੀਪ ਬੱਬੂ ਬਰਾੜ ਅਤੇ ਯੂਥ ਕਾਂਗਰਸ ਦੇ ਪ੍ਰਧਾਨ ਗੁਰਸ਼ਵਿੰਦਰ ਸਿੰਘ ਅਤੇ ਕਾਂਗਰਸ ਪਾਰਟੀ ਦੇ ਹੋਰ ਅਹੁਦੇਦਾਰਾਂ ਨੇ ਮੀਡੀਆ ਨਾਲ ਕੀ ਗੱਲ ਕੀਤੀ, ਆਓ ਸੁਣਦੇ ਹਾਂ।
ਕਾਂਗਰਸ ਪਾਰਟੀ ਨੇ ਦੇਸ਼ ਦੀ ਆਜ਼ਾਦੀ ਤੋਂ ਲੈ ਕੇ ਸੰਵਿਧਾਨ ਬਚਾਉਣ ਤੱਕ ਜੋ ਸੰਘਰਸ਼ ਕੀਤਾ ਹੈ, ਅੱਜ ਕਾਂਗਰਸ ਪਾਰਟੀ ਦੇਸ਼ ਲੈਵਲ ਤੇ ਚਿੰਤਤ ਹੈ, ਦੇਸ਼ ਕਿੱਧਰ ਨੂੰ ਜਾ ਰਿਹਾ ਹੈ। ਕਾਂਗਰਸ ਪਾਰਟੀ ਨੇ ਹਮੇਸ਼ਾ ਧਰਮ ਨਿਰਪੱਖਤਾ ਦੀ ਗੱਲ ਕੀਤੀ ਹੈ, ਜਾਤੀਵਾਦ ਤੋਂ ਉੱਪਰ ਉੱਠ ਕੇ ਗੱਲ ਕੀਤੀ ਹੈ। ਬੀਜੇਪੀ ਹਮੇਸ਼ਾ ਜਾਤੀਵਾਦ ਦੀ ਗੱਲ ਕਰਦੀ ਹੈ, ਬੋਲੀ ਦੀ ਗੱਲ ਕਰਦੀ ਹੈ, ਭਗਵੇਕਰਨ ਦੀ ਗੱਲ ਕਰਦੀ ਹੈ। ਅੱਜ ਚੰਗੀ ਸੋਚ ਰੱਖਣ ਵਾਲਾ ਦੇਸ਼ ਵਾਸੀ ਚਿੰਤਤ ਹੈ, ਦੇਸ਼ ਅੱਜ ਵੰਡਣ ਵੱਲ ਨੂੰ ਜਾ ਰਿਹਾ ਹੈ। ਅੱਜ ਜਾਤੀਵਾਦ ਦੀ ਗੱਲ ਕੀਤੀ ਜਾ ਰਹੀ ਹੈ। ਚੀਫ ਜਸਟਿਸ ਤੇ ਜੁੱਤੀ ਸਿੱਟਣਾ ਕਿਤਨੀ ਮੰਦਭਾਗੀ ਹੈ ਕਿ ਇੱਕ ਜੇ ਦੇਸ਼ ਦਾ ਚੀਫ ਜੱਜ ਸੇਫ ਨਹੀਂ ਤੇ ਦੇਸ਼ ਦਾ ਆਮ ਨਾਗਰਿਕ, ਆਪ ਦਲਿਤ ਕਿਵੇਂ ਅੱਜ ਤੁਸੀਂ ਸੁਰੱਖਿਅਤ ਮਹਿਸੂਸ ਕਰੋਗੇ? ਅਸੀਂ ਇਹ ਸੰਘਰਸ਼ ਅੱਜ ਹੀ ਨਹੀਂ, ਜਿੰਨਾ ਵੀ ਜਦੋਂ ਵੀ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਜੋ ਡਿਊਟੀ ਲਾਉਣਗੇ, ਅਸੀਂ ਇਹ ਸੰਘਰਸ਼ ਨੂੰ ਅੱਗੇ ਵਧਾਵਾਂਗੇ। ਤੁਹਾਡਾ ਧੰਨਵਾਦ।
ਤੁਹਾਨੂੰ ਇਹ ਚੰਗੀ ਤਰ੍ਹਾਂ ਪਤਾ ਹੈ ਵੀ ਹਰਿਆਣਾ ਦੇ ਅੰਦਰ ਬੀਜੇਪੀ ਦੀ ਸਰਕਾਰ ਹੈ। How they there can be action immediately? ਉਹ ਆਕਾ ਇਜਾਜ਼ਤ ਦੇਣਗੇ ਤਾਂ ਕੋਈ ਐਕਸ਼ਨ ਕਰਨਗੇ, ਬਟ it is unfortunate, ਸਾਡੀ ਜਿਹੜੀ ਕਾਂਗਰਸ ਦੀ ਬੇਸਿਕ ਸੋਚ ਜਾਂ ਸਾਡੇ ਰਾਸ਼ਟਰ, ਉਹ ਸਰਵ ਧਰਮ ਸਮਭਾਵ, ਸਾਰੇ ਧਰਮਾਂ ਦਾ ਆਦਰ ਹੈ ਔਰ ਇਨਸਾਨੀਅਤ ਵਾਲੀ ਸੋਚ ਹੈ। ਅੱਵਲ ਅੱਲਾ ਨੂਰ ਉਪਾਇਆ, ਕੁਦਰਤ ਦੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੌਣ ਮੰਦੇ। ਤੋ ਉਹ ਇੱਕ ਆਈਜੀ ਰੈਂਕ ਦਾ ਆਦਮੀ, ਐਡਾ senior officer, has fallen prey, has fallen victim to communal pressures in the setup, in the working of the police force. That is why ਉਹ ਸਾਊਂਡਲੈਸ ਰੂਮ ਚ ਉਹਨਾਂ ਨੂੰ ਸੁਸਾਈਡ ਕਰਨ ਦੀ ਕੀ ਜ਼ਰੂਰਤ ਸੀ, ਰਾਈਟ? ਔਰ ਗਵਰਨਮੈਂਟ ਮਸਟ ਇਨਸ਼ੋਰ, ਪਹਿਲੀ ਗੱਲ ਤਾਂ ਉਸ ਪਰਿਵਾਰ ਨਾਲ ਬੇਹੱਦ ਸੰਵੇਦਨਾ ਹੈ, ਕਿਉਂਕਿ ਪੂਰਨ ਕੁਮਾਰ ਦੀ ਕਮੀ ਪੂਰੀ ਨਹੀਂ ਹੋ ਸਕਦੀ, ਰਾਈਟ? ਪਰ ਸੈਣੀ ਗਵਰਨਮੈਂਟ ਔਰ government at the center, they must ensure, Babbu ਜੀ ਨੇ ਬਹੁਤ ਕੁਝ ਕਿਹਾ ਕਿ ਦੇਸ਼ ਦੇ ਅੰਦਰ ਕਮਿਊਨਲ ਲਾਈਨਸ ਤੇ ਗੱਲਬਾਤ ਨਹੀਂ ਹੋਣੀ ਚਾਹੀਦੀ। ਕਿੰਨੇ ਜਗ੍ਹਾ ਵਿਵਾਦ ਖੜੇ ਹੁੰਦੇ ਆ, ਉਹ ਖਤਰਨਾਕ ਹੈ। ਬੰਦੇ ਚਲੇ ਜਾਂਦੇ ਆ, ਬੰਦੇ ਮੁੜ ਕੇ ਨਹੀਂ ਆਉਂਦੇ। The question is right message in society. ਜਿੱਥੇ ਮੈਸੇਜ ਹੀ ਗਲਤ ਹੋਏਗਾ, ਪੂਰਨ ਕੁਮਾਰ ਵਾਲਾ ਹਾਦਸਾ ਮਾਮੂਲੀ ਨਹੀਂ। ਹੁਣੇ ਜ਼ਿਕਰ ਕੀਤਾ ਕਿ ਸਾਡੇ ਆਨਰੇਬਲ ਚੀਫ ਜਸਟਿਸ ਗਵਈ ਸਾਹਿਬ ਤੇ ਛਿੱਤਰ ਫੈਂਕਿਆ ਗਿਆ।
ਤੁਸੀਂ ਇਸ ਗੱਲ ਨੂੰ ਐਪਰੀਸ਼ੀਏਟ ਕਰਦੇ ਹੋ? ਜਿੰਨਾ ਕੰਡੈਮ ਕੀਤਾ ਜਾਵੇ ਓਨਾ ਹੀ ਥੋੜ੍ਹਾ। That's what I ਸੇ ਕਿ ਜਿੰਨਾ ਉਹਨੂੰ ਕੰਡੈਮ ਕੀਤਾ ਜਾਵੇ ਓਨਾ ਹੀ ਥੋੜ੍ਹਾ। ਇਹ ਰੈਗੂਲਰ ਅਕਰੈਂਸਸ ਸਾਡੇ ਲਈ ਇੱਕ ਚਿੰਤਾ ਦਾ ਵਿਸ਼ਾ ਹੈ। All are worried. ਔਰ ਇਹ ਇੱਕ ਪ੍ਰਾਰਥਨਾ ਹੈ ਸਰਕਾਰ ਅੱਗੇ ਕਿ the strictest possible action should be taken against the culprits. ਜੋ ਕਾਨੂੰਨੀ ਤੌਰ ਤੇ ਉਹਨਾਂ ਦੇ ਖਿਲਾਫ ਵੱਧ ਤੋਂ ਵੱਧ ਉਹਨਾਂ ਨੂੰ ਸਜ਼ਾ ਦਵਾਈ ਜਾ ਸਕਦੀ ਹੈ, ਤਾਂ ਕਿ ਅੱਗੇ ਨੂੰ it should be deterrent, ਉਹ ਸਬਕ ਹੋਵੇ, ਕੋਈ ਜੁਰਤ ਨਾ ਕਰੇ ਇਸ ਪਾਸੇ ਜਾਣ ਦੀ। ਧੰਨਵਾਦ, ਜੈ ਹਿੰਦ।
ADGP ਸਾਹਿਬ ਦਾ ਜਿਹੜਾ ਆਪਾਂ ਮੈਂ ਗੱਲ ਕਰਾਂ, ਪਹਿਲਾਂ ਵੀ ਮੈਂ ਹਮੇਸ਼ਾ ਅਸੀਂ ਕਾਂਗਰਸ ਪਾਰਟੀ ਇਹ ਗੱਲ ਕਹਿੰਦੀ ਆਈ ਆ, ਬੀਜੇਪੀ ਸਰਕਾਰਾਂ ਜਿੱਥੇ ਵੀ ਹੈਗੀਆਂ, ਭਾਵੇਂ ਭਾਵੇਂ ਸਟੇਟ 'ਚ ਭਾਵੇਂ ਸੈਂਟਰ 'ਚ, ਉੱਥੇ ਕੋਈ ਵੀ ਧਰਮ, ਕੋਈ ਵੀ ਜਾਤੀ ਮਹਿਫੂਜ਼ ਨਹੀਂ। ਜਦੋਂ ਵੀ ਇਹ ਸਰਕਾਰ ਬਣਾਉਂਦੇ, ਉਹ ਇੱਕ ਟੀਚਾ ਲੈ ਕੇ ਚੱਲਦੇ ਆ ਵੀ ਪਾੜੋ ਤੇ ਰਾਜ ਕਰੋ। ਅੰਗਰੇਜ਼ਾਂ ਵਾਲੀ ਜਿਹੜੀ ਪਾਲਿਸੀ ਉਹ ਬੀਜੇਪੀ ਨੇ ਵਰਤੀ ਹੋਈ ਆ। ਜਿਹੜੀ ADGP ਸਾਹਿਬ ਨਾਲ ਜਿਹੜੀ ਇਹ ਘਟਨਾ ਹੋਈ ਆ, ਦੇਖੋ ਕਿ ਇੱਕ ਗਰੀਬ ਪਰਿਵਾਰ ਚੋਂ ਜਨਮ ਕੇ ਜਨਮ ਲੈ ਕੇ ਇਸ ਰੁਤਬੇ ਤੇ ਪਹੁੰਚਣਾ ਕੋਈ ਗੁਨਾਹ ਤਾਂ ਨਹੀਂ। ਦੇਖੋ ਉਹਨਾਂ ਨੂੰ ਜਿਹੜੇ ਦੇਖੋ ਇੱਕ ਗਰੀਬ ਪਰਿਵਾਰ ਨਾਲ ਉਹ ਲਿੰਕ ਰੱਖਦੇ ਸੀ, ਉਹਨਾਂ ਨੂੰ ਟੌਰਚਰ, ਮੈਂਟਲੀ ਟੌਰਚਰ ਉੱਥੋਂ ਦੀ ਸਰਕਾਰ ਵੱਲੋਂ, ਸਰਕਾਰ ਦੇ ਨੁਮਾਇੰਦਿਆਂ ਵੱਲੋਂ ਕੀਤਾ ਜਾਂਦਾ ਸੀ, ਜਿਹੜਾ ਉਹਨਾਂ ਤੋਂ ਸਹਾਰਿਆ ਨਹੀਂ ਗਿਆ। ਹਮੇਸ਼ਾ ਹੀ ਕਾਂਗਰਸ ਪਾਰਟੀ ਇਸ ਪਾਸੇ ਨੂੰ ਚੱਲਦੀ ਆ, ਜਿੱਥੇ ਵੀ ਇਹੋ ਜਿਹੀਆਂ ਗੱਲਾਂ ਹੁੰਦੀਆਂ ਜਿਹੜੀਆਂ ਕਿ ਕਿਸੇ ਧਰਮ ਨੂੰ ਜਾਂ ਜਾਤੀਵਾਦ ਨੂੰ ਬੜਾਵਾ ਦੇਣ ਜਾਂ ਉਹਨਾਂ 'ਤੇ ਫਰਕ ਪਾਉਣ, ਉਹਨਾਂ ਦੇ ਖਿਲਾਫ ਹਮੇਸ਼ਾ ਕਾਂਗਰਸ ਪਾਰਟੀ ਆਪਦਾ ਸ਼ਾਂਤੀਪੂਰਵਕ, ਜਿਵੇਂ ਅੱਜ ਕੈਂਡਲ ਮਾਰਚ ਕੱਢਿਆ ਜਾਂ ਜਿਵੇਂ ਵੀ ਪਾਰਟੀ ਹਾਈ ਕਮਾਂਡ ਦੀ ਲਾਈਨ ਸਾਡੇ ਤੱਕ ਪਹੁੰਚਦੀ ਆ, ਪੰਜਾਬ ਤੋਂ ਪੰਜਾਬ ਤੋਂ, ਜ਼ਿਲ੍ਹੇ ਤੋਂ ਜ਼ਿਲ੍ਹੇ ਤੋਂ ਥੱਲੇ ਤੱਕ ਜਿਵੇਂ ਪਹੁੰਚਦੀ, ਕਾਂਗਰਸ ਪਾਰਟੀ ਉਸ ਵਾਸਤੇ ਤਿਆਰ ਰਹਿੰਦੀ ਆ, ਇਨਸਾਫ ਦਿਵਾਉਣ ਵਾਸਤੇ ਤਿਆਰ ਰਹਿੰਦੀ ਆ। ਲੋੜ ਉਸ ਇੱਕ ਆਈਪੀਐਸ ਅਫਸਰ ਨੂੰ ਜਿਹੜਾ ਪੂਰਨ ਚੰਦ ਜੀ ਆ, ਉਹਨਾਂ ਨੂੰ ਇਹ ਕੀ ਪਈ ਆਪਾਂ ਗੱਲ ਕਹਿ ਦਈਏ, ਸਹਾਰਿਆ ਨਹੀਂ ਗਿਆ ਉਹਨਾਂ ਤੋਂ, ਜਿਹੜੇ ਉਹਨਾਂ ਨੂੰ ਜਾਤੀਵਾਦ ਵਾਲੇ ਜਿਹੜੇ ਹਮੇਸ਼ਾ ਉਹਨਾਂ ਨੂੰ ਲਫ਼ਜ਼ ਬੋਲੇ ਜਾਂਦੇ ਸੀ, ਹਮੇਸ਼ਾ ਜਿਹੜਾ ਸਮਾਜ 'ਚ ਉਹਨਾਂ ਨੂੰ ਦਰਕਾਰੇ ਹੋਏ ਲੋਕਾਂ ਵਾਂਗ ਸਮਝਿਆ ਜਾਂਦਾ ਸੀ। ਦੇਖੋ ਇਹੋ ਜਿਹੀ ਪਾਰਟੀ 'ਚ ਜਿਹੜੀ ਬੀਜੇਪੀ ਪਾਰਟੀ ਉਹਦੀ ਸਰਕਾਰ ਆ ਉੱਥੇ ਹਰਿਆਣੇ 'ਚ, ਦੇਖੋ ਇਹੋ ਜਿਹੀ ਗੱਲ ਜਦੋਂ ਹੁੰਦੀ ਆ, ਗਰੀਬਾਂ ਨਾਲ ਜਦੋਂ ਧੱਕਾ ਹੁੰਦਾ, ਜਦੋਂ ਸਮਾਜ 'ਚ ਹਜੇ ਵੀ ਦੇਖੋ ਡਾਕਟਰ ਭੀਮ ਰਾਓ ਅੰਬੇਦਕਰ ਜੀ ਹੋਰਾਂ ਨੇ ਦੇਖੋ ਵਰਲਡ 'ਚ ਘੁੰਮ ਕੇ ਸੰਵਿਧਾਨ ਲਿਖਿਆ। ਜੇ ਆਪਾਂ ਸੰਵਿਧਾਨ 'ਚ ਲਿਖੀਆਂ ਨੀਤੀਆਂ ਦੇ ਖਿਲਾਫ ਅੱਜ ਵੀ ਬੀਜੇਪੀ ਸਰਕਾਰ ਜਿੱਥੇ ਜਿੱਥੇ ਸਟੇਟਾਂ 'ਚ ਜਾਂ ਜਿਵੇਂ ਸੈਂਟਰ 'ਚ ਹੈਗੀ ਹਜੇ ਵੀ ਜਾ ਰਹੀ ਆ, ਮਹਿਫੂਜ਼ ਹਜੇ ਵੀ ਜਿਹੜੇ ਗਰੀਬ ਤਬਕੇ ਦੇ ਲੋਕ ਹਜੇ ਵੀ ਮਹਿਫੂਜ਼ ਨਹੀਂ ਇਹਨਾਂ ਦੀਆਂ ਸਰਕਾਰਾਂ 'ਚ। ਉਹਨਾਂ ਨੂੰ ਲੋੜ ਤਾਂ ਪਈ, ਏਡੇ ਇੱਕ ਆਈਪੀਐਸ ਅਫਸਰ ਬਹੁਤ ਬੁੱਧੀਜੀਵੀ ਸੀ, ਉਹਨਾਂ ਨੂੰ ਸਹਾਰਿਆ ਨਹੀਂ ਗਿਆ। ਹਮੇਸ਼ਾ ਗੱਲ ਕਹਿੰਦੇ ਆ, ਬੀਜੇਪੀ ਦੀ ਜਿੱਥੇ ਜਿੱਥੇ ਸਰਕਾਰ ਆ, ਬੀਜੇਪੀ ਵਾਲੇ ਹਮੇਸ਼ਾ ਹੀ ਉਧਰਲੇ ਪਾਸੇ ਨੂੰ ਲੈ ਕੇ ਜਾਂਦੇ ਆ। ਜਿੱਥੇ ਵੀ ਬੀਜੇਪੀ ਦੀ ਸਰਕਾਰ ਆ, ਜਾਂਚ ਉਹਨਾਂ ਦੇ ਜਿਹੜੇ ਉਹਨਾਂ ਦੇ ਆਕਾ, ਜਿਹੜਾ ਉਹਨਾਂ ਦੇ ਲੀਡਰ ਆ, ਉਹਨਾਂ ਦੇ ਹੱਥਾਂ 'ਚ ਜਾਂਚ ਖੇਡਦੀ ਆ। ਜਿੰਨਾ ਚਿਰ ਉਹਨਾਂ ਦੇ ਆਕਾ ਨਹੀਂ ਕਹਿਣਗੇ ਵੀ ਕਿਸੇ ਤੇ ਕਾਰਵਾਈ ਹੋਵੇ, ਇਹੋ ਜਿਹੀ ਮਾੜੀ ਸਰਕਾਰ ਆ, ਕਿਤੇ ਵੀ ਕਾਰਵਾਈ ਹੋਣੀ ਨਹੀਂ।
ਜੇ ਉਹ ਕਾਰਵਾਈ ਜਾਂਚ 'ਚੋਂ ਲਿਆ ਨਹੀਂ ਰਹੇ ਉਹ ਗੱਲ, ਤਾਂ ਹੀ ਤਾਂ ਕਾਂਗਰਸ ਨੂੰ ਅੱਜ ਪੰਜਾਬ ਦੀਆਂ ਗਲੀਆਂ 'ਚ, ਪੰਜਾਬ ਦੇ ਬਾਜ਼ਾਰਾਂ 'ਚ ਕੈਂਡਲ ਮਾਰਚ ਕਰਨੇ ਪੈ ਰਹੇ ਆ, ਤਾਂ ਜੋ ਗੁੰਗੀ ਬੋਲੀ ਸਰਕਾਰ ਆ ਜਿਹੜੀ ਬੀਜੇਪੀ ਹਰਿਆਣੇ ਦੀ ਜਾਂ ਸੈਂਟਰ ਦੀ, ਉਹਨਾਂ ਦੀ ਕੰਨਾਂ 'ਚ ਅਸੀਂ ਆਪਦੀ ਆਵਾਜ਼ ਕਾਂਗਰਸ ਪਾਰਟੀ ਵੱਲੋਂ ਦੇ ਸਕੀਏ, ਪੂਰਨ ਚੰਦ ਦੇ ਪਰਿਵਾਰ ਨੂੰ ਇਨਸਾਫ ਦਵਾ ਸਕੀਏ, ਨਾਲੇ ਇਹ ਸੇਧ ਪਾਈਏ ਜਿਹੜੇ ਸਮਾਜ 'ਚ ਆਪਾਂ ਰਹਿੰਦੇ ਆ ਉੱਥੇ ਸਾਰਿਆਂ ਨੂੰ ਬਰਾਬਰ ਦਾ ਹੱਕ ਆ, ਨਾ ਕਿ ਕਿਸੇ ਨੂੰ ਵੱਧ ਨਾ ਕੋਈ ਘੱਟ। ਜਿੱਥੇ ਸਮਾਜ ਨੂੰ ਬਰਾਬਰ ਰੱਖਿਆ ਜਾਂਦਾ, ਜਿੱਥੇ ਜਿਹੜੇ ਸੰਵਿਧਾਨ 'ਚ ਭੀਮ ਰਾਓ ਅੰਬੇਦਕਰ ਜੀ ਜਿਹਦੇ ਚੇਅਰਮੈਨ ਸੀ ਲਿਖਿਆ ਗਿਆ ਸੀ ਸਾਰਿਆਂ ਨੂੰ ਬਰਾਬਰ ਦਾ ਹੱਕ ਹੈ। ਜੇ ਬਰਾਬਰ ਦਾ ਹੱਕ ਜਿੱਥੇ ਮਾੜੀਆਂ ਸਰਕਾਰਾਂ ਨਹੀਂ ਦਵਾ ਸਕਦੀਆਂ, ਤਾਂ ਅਸੀਂ ਗਰਾਊਂਡ ਤੇ ਅੱਜ ਵੀ ਕੈਂਡਲ ਮਾਰਚ ਕੀਤਾ। ਜਿਹੜਾ ਵੀ ਐਜੀਟੇਸ਼ਨ ਕਿਤੇ ਵਿੱਢਣ ਦੀ ਲੋੜ ਪਊਗੀ, ਕਾਂਗਰਸ ਪਾਰਟੀ ਵੱਲੋਂ ਘਰ ਘਰ ਤੱਕ ਉਹ ਆਵਾਜ਼ ਲੈ ਕੇ ਜਾਵਾਂਗੇ। ਇਹ ਪੂਰਨ ਚੰਦ ਇੱਕ ਸੁਸਾਈਡ ਨਹੀਂ ਹੋਇਆ, ਇਹ ਲੋਕਾਂ ਵਾਸਤੇ ਉਹਨੇ ਸ਼ਹੀਦੀ ਦਿੱਤੀ ਆ, ਗਰੀਬ ਵਰਗ ਵਾਸਤੇ, ਸਮਾਜ ਵਾਸਤੇ ਸ਼ਹੀਦੀ ਦਿੱਤੀ ਆ। ਆਉਣ ਵਾਲੇ ਟਾਈਮ 'ਚ ਕੋਈ ਵੀ ਇਹ ਸਮਾਜ ਦੇ ਠੇਕੇਦਾਰ ਕਿਸੇ ਨਾਲ ਧੱਕਾ ਨਾ। ਇਹ ਤਾਂ ਕਿ ਸੰਘਰਸ਼ ਦੇ ਅੱਜ ਇੱਕ ਆਪਾਂ ਨੀਂਹ ਪੱਥਰ ਰੱਖਿਆ, ਪਿੜ ਬੰਨਿਆ। ਦੇਖੋ, ਜੇ ਉਸ ਪਰਿਵਾਰ ਨੂੰ ਇਨਸਾਫ ਨਾ ਮਿਲਿਆ, ਇਹ ਇਕੱਲਾ ਕੈਂਡਲ ਮਾਰਚ, ਅੱਜ ਕੈਂਡਲ ਮਾਰਚ ਸੀ, ਦੱਸਿਆ ਅਸੀਂ ਗੁੰਗੀ ਬੋਲੀ ਸਰਕਾਰ ਨੂੰ ਵੀ ਅਸੀਂ ਸ਼ਾਂਤੀ ਨਾਲ ਤੁਹਾਡੇ ਤੋਂ ਇਨਸਾਫ ਉਸ ਪਰਿਵਾਰ ਵਾਸਤੇ ਮੰਗਦੇ ਹਾਂ। ਜੇ ਇਨਸਾਫ ਨਾ ਮਿਲਿਆ ਉਸ ਪਰਿਵਾਰ ਨੂੰ, ਇਹ ਕਾਂਗਰਸ ਪਾਰਟੀ ਤਿੱਖਾ ਸੰਘਰਸ਼ ਵਿੱਢੇਗੀ। ਤੇ ਉਸ ਪਰਿਵਾਰ ਨੂੰ ਆ ਤੁਹਾਡੇ ਮਾਧਿਅਮ ਨਾਲ ਦੱਸਣਾ ਚਾਹੁੰਦੇ ਆ, ਜਿੰਨਾ ਚਿਰ ਉਸ ਪਰਿਵਾਰ ਨੂੰ ਇਨਸਾਫ ਨਹੀਂ ਮਿਲਦਾ, ਕਾਂਗਰਸ ਪਾਰਟੀ ਦੇ ਜੁਝਾਰੂ ਯੋਧੇ ਪਿੱਛੇ ਹਟਣ ਵਾਲੇ ਨਹੀਂ, ਉਸ ਪਰਿਵਾਰ ਨੂੰ ਇਨਸਾਫ ਦਵਾ ਕੇ। ਕੋ ਸਾਰੀਆਂ ਪਾਰਟੀਆਂ ਦਾ ਹੱਕ ਬਣਦਾ, ਇਹ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਅੱਜ ਅਸੀਂ ਖੜੇ ਹੋਏ ਹਾਂ ਤੇ ਸਮਾਜ ਨੂੰ ਬਚਾਉਣ ਦੀ ਲੋੜ ਆ। ਬੀਜੇਪੀ ਵਰਗੀ ਮਾੜੀ ਸਰਕਾਰ ਜਿੱਥੇ ਜਿੱਥੇ ਹੈਗੀ ਆ, ਇਹਨਾਂ 'ਚ ਸਮਾਜ ਮਹਿਫੂਜ਼ ਨਹੀਂ। ਸਮਾਜ ਜਿੱਥੇ ਮਹਿਫੂਜ਼ ਕਰਨਾ, ਸਮਾਜ ਨੂੰ ਇੱਕ ਤਾਂ ਇੱਕ ਲੜੀ 'ਚ ਪਰੋਣਾ, ਤੇ ਆਪਾਂ ਸਾਰੀਆਂ ਪਾਰਟੀਆਂ ਤੋਂ ਉੱਤੇ ਉੱਠ ਕੇ, ਸਾਰੇ ਲੋਕਾਂ ਨੂੰ ਉੱਠ ਕੇ, ਸਾਰੇ ਸਮਾਜ ਨੂੰ ਉੱਪਰ ਉੱਠ ਕੇ ਆਪਾਂ ਨੂੰ ਆਉਣਾ ਪੈਣਾ, ਤਾਂ ਜੋ ਉਸ ਪਰਿਵਾਰ ਨੂੰ ਇਨਸਾਫ ਤਾਂ ਦਿਵਾਉਣਾ ਹੀ ਦਿਵਾਉਣਾ। ਸਮਾਜ 'ਚ ਜਿਹੜੀ ਇਕਜੁੱਟਤਾ ਹੋਵੇ, ਸਮਾਜ ਨੂੰ ਬਰਾਬਰ ਰੱਖਿਆ ਜਾਵੇ, ਇਹਦੇ ਵਾਸਤੇ ਅੱਜ ਇਕੱਠੇ ਹੋਏ।
ਮੈਂ ਬੋਹੜ ਸਿੰਘ ਘਾਰੂ, ਦਲਿਤ ਮਹਾਪੰਚਾਇਤ ਦੇ ਵਾਈਸ ਚੇਅਰਮੈਨ, ਕੇ ਕੇ ਸੀ ਵਿਭਾਗ ਦੇ ਕਾਂਗਰਸ ਦੇ ਪਾਰਟੀ ਦੇ ਵਾਈਸ ਚੇਅਰਮੈਨ। ਇਹ ਜਿਹੜੀ ਏਡੀਪੀ ਪੂਰਨ ਲਾਲ ਜੀ ਨਾਲ ਹੋਈ ਹੈ, ਇੱਕ ਸਾਡੇ ਸੈਂਟਰ ਦੇ ਵਿੱਚ ਉੱਚ ਪ੍ਰਣਾਲੀ ਦੇ ਉੱਤੇ ਜਿਹੜੀ ਨਿਆਂ ਪ੍ਰਣਾਲੀ ਹੈ ਜਸਟਿਸ ਗਵਾਈ, ਉਹਨੂੰ ਛਿੱਤਰ ਚਲਾ ਕੇ ਕਿਸੇ ਮਾੜੇ ਵਿਅਕਤੀ ਨੇ, ਆਪਣੇ ਆਪ ਨੂੰ ਵਕੀਲ ਕਹਿਣ ਵਾਲੇ ਨੇ ਬਹੁਤ ਨਿੰਦਕਯੋਗ ਗੱਲ ਕੀਤੀ ਹੈ। ਅਸਲ ਗੱਲ ਇਹ ਮੋਦੀ ਸਰਕਾਰ ਨੇ ਸਾਰੇ ਜਿਹੜੇ ਆਪਦੇ ਪੈਰੋਕਾਰ ਸਾਡੀ ਭਾਰਤ ਦੇ ਵਿੱਚ ਤੇਰਮੇਰ, ਸਾਡੀ ਭਾਰਤ ਦੇ ਵਿੱਚ ਸਾਡੇ ਸਮਾਜ ਦੇ ਵਿੱਚ ਪਾੜਾ ਪਾਉਣਾ ਇਹਨਾਂ ਦਾ ਸ਼ੁਰੂ ਤੋਂ ਹੀ ਕੰਮ ਹੈ। ਤੁਸੀਂ ਦੇਖਿਆ ਹੋਣਾ ਹੈ ਅੰਮ੍ਰਿਤਸਰ ਸਰ ਦੇ ਵਿੱਚ ਇੱਕ ਬਾਬਾ ਸਾਹਿਬ ਦੇ ਬੁੱਤ ਨੂੰ ਤੋੜਿਆ। ਉਸ ਤੋਂ ਬਾਅਦ ਲਗਾਤਾਰ ਲਗਾਤਾਰ ਕਿਤੇ ਨਾ ਕਿਤੇ ਦੁਰਘਟਨਾ ਐਸੀਆਂ ਤੇ ਦਲਿਤਾਂ ਤੇ ਪਰਿਵਾਰਾਂ ਤੇ ਜਿਹੜੀਆਂ ਹੁੰਦੀਆਂ, ਖਾਸ ਕਰਕੇ ਪੰਜਾਬ ਦੇ ਲੋਕਾਂ ਨਾਲ ਜਿਹੜੀ ਵਿਤਕਰਾ ਕੀਤਾ, ਇਹ ਬਹੁਤ ਨਿੰਦਣਯੋਗ ਗੱਲ ਹੈ। ਅਸੀਂ ਉਸ ਪਰਿਵਾਰ ਦੇ ਨਾਲ, ਸਾਡੀ ਸਾਰੀ ਜਿੰਨੀ ਦਲਿਤ ਪੰਜਾਬ ਦੀ ਲੌਬੀ ਹੈ, ਤੁਸੀਂ ਦੇਖਿਆ ਹੋਣਾ ਦੋ ਹਜ਼ਾਰ ਅਠਾਰਾਂ ਦੋ ਹਜ਼ਾਰ ਅਠਾਰਾਂ 'ਚ ਇਹਨਾਂ ਨੇ ਸੰਵਿਧਾਨ ਦੀ ਛੇੜਛਾੜ ਕੀਤੀ ਤੇ ਉਦੋਂ ਪੂਰੀ ਭਾਰਤ ਦੇ ਲੋਕ ਸੜਕਾਂ ਦੇ ਉੱਤਰ ਕਿਤੇ ਕਿੰਨਾ ਵੱਡਾ ਹਜੂਮ ਬਣ ਗਿਆ। ਇਹ ਆਉਣ ਵਾਲੇ ਸਮੇਂ ਦੇ ਵਿੱਚ ਸ਼ਾਇਦ ਬਾਰਾਂ ਪੰਦਰਾਂ ਤਰੀਕ ਨੂੰ ਇੱਕ ਕਾਲ ਆਉਣੀ ਹੈ, ਸ਼ਾਇਦ ਪੰਦਰਾਂ ਤਰੀਕ ਨੂੰ ਵੀ ਉਹੀ ਹਾਲ ਜਿਹੜਾ ਹੈ ਬਣੇ। ਇਹ ਮੋਦੀ ਸਰਕਾਰ ਦਲਿਤ ਵਿਰੋਧੀ ਸਰਕਾਰ ਹੈ, ਸੰਵਿਧਾਨ ਵਿਰੋਧੀ ਸਰਕਾਰ ਹੈ। ਸੰਵਿਧਾਨ ਨੂੰ ਖੋਖਲਾ ਕਰਨ ਵਾਸਤੇ ਜਦੋਂ ਇਹ ਮੋਦੀ ਨੇ ਕਿਹਾ ਸੀ ਐਤਕੀ ਵਾਰ ਚਾਰ ਸੌ ਸੀਟਾਂ ਅਸੀਂ ਲੈ ਕੇ, ਤੇ ਜਿਹੜਾ ਸੰਵਿਧਾਨ ਨੂੰ ਗੱਲ ਵੀ ਕਰ ਰਹੇ ਵੀ ਸੰਵਿਧਾਨ ਨੂੰ ਖਤਮ ਕਰਨਾ ਹੈ, ਪਰ ਉਹਨਾਂ ਦੀ ਜਿਹੜੀ ਉੱਥੇ ਪਹੁੰਚ ਨਹੀਂ ਚੱਲੀ, ਉਹ ਸੀਟਾਂ ਨੂੰ ਇੰਨੀਆਂ ਨਹੀਂ ਮਿਲੀਆਂ। ਮੱਧ ਵਰਗ ਉਹ ਆਪਣੇ ਰਾਹੁਲ ਗਾਂਧੀ ਜੀ ਨੇ ਜਿਹੜਾ ਉਪਰਾਲਾ ਕੀਤਾ ਬਹੁਤ ਵੱਡਾ ਕੀਤਾ।